ਸ਼ੁਕਰ ਆ ਮਾਲਕਾ ਤੇਰਾ, ਮੈਨੂੰ ਪੋਤਾ ਦੇ ਹੀ ਦਿੱਤਾ ਵਾ, ਮੇਰੇ ਘਰ ਦਾ ਬੂਟਾ ਲਾ ਹੀ ਦਿੱਤਾ ਤੂੰ, ਤੇਰੇ ਘਰ ਕੋਈ ਘਾਟਾ ਨਹੀਂ ਆ ਮਹਾਰਾਜ। ਤਾਂ ਮੇਰੇ ਪੁੱਤ ਦੀ ਨਾ ਵੱਡੀ ਵੱਡੀ ਉਮਰ ਕਰੀਂ ਕਿਤੇ। ਹੁਣ ਤੇ ਨਾ ਮੈਂ ਗਿੱਠ ਉੱਚੀ ਹੋ ਕੇ ਤੁਰੂੰਗੀ, ਮੇਰਾ ਪੋਤੇ ਨਾਲ ਖੇਡਣ ਆ। ਪਤਾ ਕਿੰਨੀਆਂ ਰੀਝਾਂ ਸੀ, ਹੁਣ ਮੈਂ ਸਾਰੀਆਂ ਰੀਝਾਂ ਪੂਰੀਆਂ ਕਰੂੰਗੀ ਆਪਣੇ ਪੁੱਤ ਦੀਆਂ। ਕੀ ਕਰਦਾ ਸੀ ਕਾਲਵੀਰ ਮੇਰਾ? ਕਿੰਨੇ ਚਿਰ ਦੀ ਮੈਂ ਉਡੀਕਦੀ ਸੀ, ਤੂੰ ਕਿੱਥੇ ਬੈਠਾ ਸੀ ਹੈਂ?
ਮੰਮੀ, ਮੰਮੀ ਹਲੇ ਤੱਕ ਉੱਠੀ ਨਹੀਂ ਆ ਤੇ ਅੱਧਾ ਦਿਨ ਚੜਨ ਤੇ ਹੋਇਆ ਵਾ। ਮੰਮੀ ਨੂੰ ਪਤਾ ਵੀ ਆ ਵੀ ਰੋਟੀ ਪਕਾ ਕੇ ਦੇਣੀ ਆ ਤੇ ਮੈਂ ਕੰਮ ਤੇ ਜਾਣਾ ਵਾ। ਵੇਖਾਂ, ਇੰਨਾ ਟਾਈਮ ਤੇ ਲਾਉਂਦੀ ਨਹੀਂ ਹੁੰਦੀ ਮੰਮੀ ਨੇ, ਤੇ ਕਿੰਨੇ ਟਾਈਮ ਦਾ ਉੱਠ ਜਾਣਾ ਸੀਗਾ। ਮੰਮੀ,
ਪਰ ਨਹੀਂ, ਉਹ ਅਕਾਲ ਪੁਰਖ ਨੇ ਮੇਰੀਆਂ ਰੀਝਾਂ ਸਾਰੀਆਂ ਪੂਰੀਆਂ ਕਰਤੀਆਂ। ਹੁਣ ਨਹੀਂ ਪੁੱਤ ਮੈਂ ਏਦਾਂ ਮਰਦੀ ਹੁਣ।
ਮੰਮੀ, ਮੰਮੀ,
ਹਾਂ, ਕੀ ਹੋ ਗਿਆ ਵਾ? ਇੰਨਾ ਵਧੀਆ ਮੈਨੂੰ ਸੁਪਨਾ ਆਉਣ ਡਿਆ ਸੀ, ਸੁਪਨਾ ਤੋੜ ਕੇ ਰੱਖਤਾ ਮੇਰਾ।
ਉਹ ਕੀ ਸੁਪਨਾ ਆਉਣ ਡਿਆ? ਮੈਂ ਉਧਰ ਵੇਖੋ, ਅੱਧਾ ਦਿਨ ਚੜ ਗਿਆ ਮੰਮੀ, ਰੋਟੀ ਕਿੰਨੇ ਪਕਾ ਕੇ ਦੇਣੀ?
ਅੱਧੇ ਦੇ
ਕੰਮ ਤੇ ਨਹੀਂ ਜਾਣਾ ਮੈਂ?
ਸੁਪਨਾ ਪਤਾ ਕਿੱਡਾ ਵਧੀਆ ਆਉਣ ਡਿਆ ਤੇਰਾ, ਮੈਂ ਵਿਆਹ ਕਰਤਾ ਦੂਜਾ, ਪੋਤਾ ਖਡਾਉਣ ਡਈ ਮੈਂ।
ਉਹ ਮੰਮੀ ਕੀ ਆ, ਹਲੇ ਮੈਂ ਕੱਲ ਤੁਹਾਨੂੰ ਕਿਹਾ ਵੀ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ।
ਤੇ ਗੱਲਾਂ ਨਾ ਕਰਾਂ ਤੇ ਕੀ ਕਰਾਂ ਫਿਰ ਮੈਂ?
ਉੱਠੋ ਤੇ ਰੋਟੀ ਪਕਾਓ।
ਮੇਰੇ ਕੋਲ ਨਹੀਂ ਉੱਠਿਆ ਜਾਂਦਾ।
ਉੱਠਿਆ ਕਿਉਂ ਨਹੀਂ ਜਾਂਦਾ? ਹੋਰ ਮੈਂ ਪਕਾਉਣੀ ਰੋਟੀ?
ਨਹੀਂ,
ਮੈਂ ਡੰਗਰਾਂ ਨੂੰ ਪੱਠੇ ਪੁੱਠੇ ਪਾਤੇ ਆ ਤੇ ਚਲੋ ਵੀ।
ਤਦੇ ਤੇ ਮੈਂ ਕਿਹਾ ਵੀ ਵਿਆਹ ਕਰਾ ਲਾ, ਜੇ ਆਪ ਨਹੀਂ ਪਕਾਈ ਜਾਂਦੀ ਤੇਰੇ ਕੋਲ ਰੋਟੀ ਤੇ ਮੇਰੇ ਕੋਲ ਨਹੀਂ ਪਕਾਈ ਜਾਂਦੀ, ਹੁਣ ਨਹੀਂ ਉੱਠਿਆ ਜਾਂਦਾ ਤੇ ਮੈਂ ਕੀ ਕਰਾਂ ਫਿਰ?
ਮੰਮੀ ਘੜੀ ਮੁੜੀ ਇੱਕੋ ਹੀ ਗੱਲ ਨਹੀਂ ਕਰੀ ਜਾਈਦੀ, ਵਿਆਹ ਕਰਾ ਲਾ, ਵਿਆਹ ਕਰਾ ਲਾ, ਐਵੇਂ ਹੀ।
ਜਿੱਦਾਂ ਮੈਂ ਸੁਪਨਾ ਸੋਚਣ ਡਈ ਸੀ, ਜਿੱਦਾਂ ਦਾ ਮੈਨੂੰ ਸੁਪਨਾ ਆਉਣ ਡਿਆ, ਜੇ ਤੂੰ ਕਰੇ ਤੇ ਸੱਚ ਵੀ ਹੋ ਸਕਦਾ ਨਾ ਇਹ।
ਉਹ ਮੈਂ ਸੱਚ ਕਰਾਉਣਾ ਹੀ ਨਹੀਂ ਇਹੋ ਜਿਹਾ ਕੰਮ। ਅੱਗੇ ਕਰਾਇਆ ਨਾ ਵਿਆਹ, ਉਹ ਧੀ ਨੂੰ ਮੇਰੀ ਨੂੰ ਕਿੰਨੇ ਸਾਂਭਣਾ ਵਾ?
ਉਹਨੂੰ ਮੈਂ ਸਾਂਭਣ ਹੀ ਡਈ ਆ, ਕਿਹੜਾ ਨਹੀਂ ਸਾਂਭਣ ਡਈ? ਤੇ ਕੰਮ ਤੇ ਜਾਣਾ, ਉਹਨੂੰ ਕਿਹੜਾ ਨਾਲ ਲੈ ਕੇ ਜਾਣਾ? ਸਾਰੀ ਦਿਹਾੜੀ ਸਾਂਭਦੀ ਰਹਿੰਦੀ, ਹੋਰ ਸਾਂਭਣ ਵਾਲਾ ਤਾਂ ਬਾਕੀ ਰਹਿੰਦਾ ਕੀ ਆ?
ਮੰਮੀ ਮੈਂ ਤੁਹਾਨੂੰ ਇਹ ਨਹੀਂ ਕਹਿਣ ਡਿਆ ਵੀ ਤੁਸੀਂ ਸਾਂਭਣ ਨਹੀਂ ਡਏ, ਪਰ ਆ ਵਿਆਹ ਵਿਊ ਵਾਲੇ ਸੁਪਨੇ ਲੈਣੇ ਛੱਡ ਦੋ। ਜੋ ਹੋਣਾ ਸੀ ਨਾ ਉਹ ਹੋ ਗਿਆ ਵਾ। ਚਲੋ ਉੱਠੋ, ਰੋਟੀ ਪਕਾਓ।
ਫੜ ਮੈਨੂੰ ਠਾਲ ਫਿਰ।
ਫੜ ਠਾਲ, ਕੀ ਗੱਲ ਆ ਤੁਹਾਨੂੰ?
ਨਹੀਂ ਸਰੀਰ ਠੀਕ ਮੇਰਾ ਤੇ ਮੈਂ ਕੀ ਕਰਾਂ ਫਿਰ?
ਚੱਲ ਉੱਠ ਵੀ ਮਾਤਾ, ਐਵੇਂ ਹੀ।
ਮੇਰੇ ਗੋਡਿਆਂ ਤੇ ਸਾਬੀ ਨਹੀਂ ਭਾਰ ਪੈਣ ਡਿਆ।
ਉਹ ਮੰਮੀ ਚੰਗੇ ਭਲੇ ਹੀ ਤੁਸੀਂ, ਕੀ ਐਵੇਂ ਹੀ।
ਹਾਏ ਸਾਬੀ, ਮੈਂ ਤੈਨੂੰ ਕਦੀ ਦੱਸਿਆ ਨਹੀਂ ਆ ਮੈਨੂੰ ਆਹ ਦੁੱਖ ਵਾ, ਕਿੰਨੇ ਮੈਨੂੰ ਦੁੱਖ ਆ, ਪਰ ਮੈਂ ਆਪਣੇ ਢਿੱਡ 'ਚ ਹੀ ਲੁਕੋਏ ਆ, ਦੱਸ ਕੇ ਕਰਾਂ ਵੀ ਕੀ?
ਚੱਲ ਮੰਮੀ ਪੈ ਜਾਓ ਫਿਰ ਲੰਮੇ, ਰੋਟੀ ਤੇ ਖੜਨੀ ਪੈਣੀ, ਮੈਂ ਆਪ ਪਕਾ ਲੈਣਾ ਵਾ।
ਆ ਪਕਾਉਣ ਦੀ ਗੱਲ ਨਹੀਂ, ਸਾਰੀ ਦਿਹਾੜੀ ਕੰਮ ਵੀ ਕਰਨਾ, ਕੁੜੀ ਨੂੰ ਵੀ ਸਾਂਭਣਾ, ਮੇਰੀ ਉਮਰ ਹੈਗੀ ਉਹਨੂੰ ਸਾਂਭਣ ਜੋਗੀ, ਤਦੇ ਮੈਂ ਕਹਿੰਨੀ ਆ, ਪਰ ਤੂੰ ਮੇਰਾ ਕਹਿਣਾ ਕਿਉਂ ਨਹੀਂ ਮੰਨਦਾ?
ਉਹ ਮੰਮੀ ਕੋਈ ਨਹੀਂ, ਮੈਂ ਸਾਂਭਦਾ ਵਾਂ, ਠੀਕ ਆ, ਆਣ ਕੇ ਮੈਂ ਹੀ ਸਾਂਭਦਾ ਵਾਂ ਨਾ, ਕਿੰਨਾ ਕੁ ਸਾਂਭਣਾ ਪੈਂਦਾ। ਦੁਪਹਿਰੇ ਤਾਂ ਵੇਲਾ ਹੁਣ ਸੁੱਤੀ ਆ ਵਿਚਾਰੀ ਟਾਈਮ ਨਾਲ ਆਪਣੇ ਨਾਲ।
ਸਾਬੀ, ਜਿੰਨਾ ਚਿਰ ਤੂੰ ਘਰ ਰਹਿਣਾ ਉਹਨਾਂ ਚਿਰ ਹੀ ਸੁੱਤੀ ਰਹਿੰਦੀ, ਸਾਰੀ ਦਿਹਾੜੀ ਸਤਾਉਂਦੀ, ਪਤਾ ਕਿੰਨਾ ਵਾ ਉਹ। ਤੂੰ ਕਿਉਂ ਨਹੀਂ ਕਹਿਣਾ?
ਮੰਮੀ ਨਿਆਣੇ ਨੇ ਤੇ ਮਾੜਾ ਮੋਟਾ ਇਦਾਂ ਕਰਨਾ ਹੀ ਹੁੰਦਾ ਵਾ, ਉਹ ਤੇ ਝੱਲਣਾ ਹੀ ਪੈਂਦਾ ਨਿਆਣੇ ਦਾ।
ਆਹ ਤੇ ਜਦੋਂ ਮੇਰਾ ਸਰੀਰ ਹੀ ਨਹੀਂ ਕੰਮ ਕਰਦਾ, ਮੈਂ ਸਾਂਭਾਂ ਵੀ ਉਹਨੂੰ ਕਿੱਦਾਂ?
ਚੱਲ ਤੁਸੀਂ ਵੀ ਲੰਮੇ ਪੈ ਜਾਓ, ਕੋਈ ਗੱਲ ਨਹੀਂ।
ਤੇ ਕੰਮ ਤੇ ਰਹਿਣ ਦੇ ਅੱਜ।
ਉਹ ਨਹੀਂ ਮੰਮੀ, ਕੰਮ ਤੇ ਤੇ ਜਾਣਾ ਪੈਣਾ ਵਾ, ਰੋਜ਼ ਰੋਜ਼ ਨਹੀਂ, ਕੱਲ ਵੀ ਛੁੱਟੀ ਕੀਤੀ ਆ। ਜਿਨ੍ਹਾਂ ਦੇ ਕੰਮ ਆ ਨਾ ਉਹ ਫਿਰ ਗੁੱਸਾ ਕਰਦੇ ਆ, ਅਗਲੇ ਗੱਲਾਂ ਪਤਾ ਕਿੰਨੀਆਂ ਸੁਣਾਉਂਦੇ ਆ।
ਚੱਲ ਜਿੱਦਾਂ ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ, ਕੁੜੀ ਨੂੰ ਵਿਚਾਰੀ ਨੂੰ ਦੁੱਧ ਪਾਣੀ ਕੌਣ ਪਿਆਊਗਾ?
ਉਹ ਮੰਮੀ ਵੇਖ ਲਿਓ ਮਾੜਾ ਮੋਟਾ ਉਹਨੂੰ, ਠੀਕ ਆ। ਮੈਂ ਚੱਲਿਆ ਹੀ ਹਾਂ, ਪਹਿਲਾਂ ਮੈਂ ਰੋਟੀ ਪਕਾਵਾਂ ਤੇ ਫਿਰ ਮੈਂ ਚੱਲਿਆ ਹੀ ਹਾਂ।
ਜਾ, ਮਰਜ਼ੀ ਤੇ ਆਪਣੀ ਕਰਨੀ ਤੂੰ।
ਆਹੋ।
ਜੇ ਮੈਂ ਇੰਨਾ ਕੁ ਨਾ ਇਹਦੇ ਨਾਲ ਕਰਾਂ ਤੇ ਪਰ ਇਹ ਕਿੱਦਾਂ ਮੰਨੂਗਾ? ਆਪੇ ਕਹੂਗਾ ਮੰਮੀ ਮੇਰਾ ਵਿਆਹ ਕਰ ਦੇ, ਮੈਨੂੰ ਵੀ ਥੋੜਾ ਬਹੁਤਾ ਸੁੱਖ ਹੋ ਜਾਊਗਾ। ਚੰਗੀ ਭਲੀ ਮੈਨੂੰ ਕੀ ਹੋਇਆ ਵਾ? ਮੈਂ ਤੇ ਇਹਦੇ ਸਾਹਮਣੇ ਥੋੜਾ ਜਿਹਾ ਡਰਾਮਾ ਹੀ ਕਰਨ ਡਈ ਸੀ। ਕਿੰਨਾ ਕੁ ਚਿਰ ਆਪ ਹੱਥ ਲਊਗਾ? ਇਹਨੂੰ ਕਹਿਣਾ ਤੇ ਮੇਰਾ ਮੰਨਣਾ ਪੈਣਾ ਵਾ, ਮੈਂ ਵੀ ਇਹਦੀ ਮਾਂ ਵਾਂ, ਮਨਾ ਕੇ ਛੱਡੂਗੀ। ਲੰਮੇ ਪੈ ਜਾਂਦੀ ਆ, ਜਾਊਗਾ ਤੇ ਫੇਰ ਹੀ ਮੈਂ ਉੱਠੂੰਗੀ, ਉਹਨਾਂ ਚਿਰ ਮੈਂ ਵੀ ਨਹੀਂ ਉੱਠਦੀ।
ਸ਼ੀਤ ਤੇ ਸੁੱਤੀ ਆ ਤੇ ਉਦਾਂ ਨਾ ਸੋਚਿਆ ਜਾਵੇ ਤੇ ਮੰਮੀ ਦੀ ਗੱਲ ਵੀ ਠੀਕ ਆ। ਮੰਮੀ ਠੀਕ ਨਹੀਂ ਆ ਵਿਚਾਰੀ, ਤੇ ਘਰ ਕੰਮ ਕਿੰਨੇ ਕਰਨਾ ਵਾ? ਇੰਨੇ ਵਿਚਾਰੀ ਨੇ ਸਾਰੀ ਦਿਹਾੜੀ ਰੋਂਦੇ ਰਹਿਣਾ। ਮੰਮੀ ਕੋਲੋਂ ਤੇ ਚੁੱਕੀ ਨਹੀਂ ਜਾਣੀ, ਜਿਹੜੇ ਹਿਸਾਬ ਨਾਲ ਮੰਮੀ ਕੋਲੋਂ ਸਿੱਧਾ ਨਹੀਂ ਆਇਆ ਜਾਣ ਡਿਆ। ਇਦਾਂ ਕਰਦਾ ਵਾਂ, ਅੱਜ ਫਿਰ ਨਾ ਕੰਮ ਤੋਂ ਛੁੱਟੀ ਕਰ ਲੈਣਾ, ਨਾਲੇ ਰੋਟੀਆਂ ਪਕਾ ਲਾਂ, ਨਾਲੇ ਦੁੱਧ ਵੀ ਗਰਮ ਕਰਨ ਵਾਲਾ ਉਹ ਗਰਮ ਕਰ ਲਾਂ, ਨਾਲੇ ਘੁੱਟ ਕੇ ਚਾਹ ਬਣਾ ਕੇ ਪੀ ਲੈਣਾ ਵਧੀਆ ਜੀ। ਇਹਦੇ ਸੁੱਤਿਆਂ ਸੁੱਤਿਆਂ ਬਾਅਦ ਚ ਇਹ ਉੱਠ ਗਈ ਨਾ, ਇਹਨੇ ਰੋਣ ਲੱਗ ਪੈਣਾ ਵਾ। ਚੱਲ ਮੈਂ ਫੋਨ ਲਾਵਾਂ ਉਹਨਾਂ ਨੂੰ ਤੇ ਦੱਸ ਦਿੰਦਾ ਵੀ ਅੱਜ ਨਹੀਂ ਆਇਆ ਜਾਣਾ, ਕੁਛ ਨਹੀਂ ਹੁੰਦਾ ਫਿਰ ਜੇ ਕੋ ਬੋਲਣਗੇ ਤੇ ਬੋਲਦੇ ਸਹੀ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਭਾਜੀ ਪਤਾ ਕੀ ਆ, ਘਰ ਮੇਰੇ ਥੋੜ੍ਹੀ ਜਿਹੀ ਪ੍ਰੋਬਲਮ ਪੈ ਗਈ ਜੇ ਤੇ ਅੱਜ ਮੇਰੇ ਕੋਲ ਕੰਮ ਤੇ ਨਹੀਂ ਆਇਆ ਜਾਣਾ। ਕੋਈ ਨਹੀਂ, ਮਿਸਤਰੀਆਂ ਜੋਗੀ ਚਾਲ ਹੈਗੀ ਆ। ਹਾਂਜੀ, ਮੈਂ ਕੱਲ੍ਹ ਨੂੰ ਆਣ ਕੇ ਨਾ ਸਾਰਾ ਨਿਬੇੜ ਦੂੰਗਾ। ਹਾਂਜੀ ਹਾਂਜੀ ਹਾਂਜੀ, ਠੀਕ ਜੇ, ਮੈਂ ਕੱਲ੍ਹ ਨੂੰ ਟਾਈਮ ਨਾਲ ਆ ਜਾਊਂਗਾ। ਠੀਕ ਜੇ। ਚੱਲ ਸਗੋਂ ਉਹਨਾਂ ਤੇ ਕੁਛ ਨਹੀਂ ਕਿਹਾ। ਚੱਲ ਰੋਟੀ ਪਕਾਵਾਂ, ਪਹਿਲਾਂ ਜੈਕਟ ਲਾ ਲਾਂ, ਦੁੱਧ ਪਹਿਲਾਂ ਰੱਖ ਲੈਣਾ, ਫੇਰ ਗੁੰਨਦਾ ਨਾਲ ਨਾਲ ਆਟਾ। ਚਾਹ ਵੀ ਰੱਖ ਲਾਂ ਨਾਲ ਹੀ।
ਕੜਾਕ ਜਿਹਾ ਆਉਣ ਡਿਆ ਪਿਆ ਵਾ, ਮੈਨੂੰ ਲੱਗਦਾ ਡਿਆ ਵਾ। ਇਹਨੂੰ ਕਿੱਦਾਂ ਸੋਝੀ ਆਉਣੀ ਆ, ਹੱਥ ਲਊਗਾ ਤੇ ਪਤਾ ਲੱਗਣਾ ਵਾ। ਉੱਦਾਂ ਕਿੱਥੇ ਕਹਿਣਾ ਮੰਨਣਾ ਇਹਨੇ। ਐਵੇਂ ਸਿਆਣਿਆਂ ਕਿਹਾ ਵਾ, ਘਿਓ ਸਿੱਧੀ ਉਂਗਲ ਨਾਲ ਨਾ ਨਿਕਲੇ ਤੇ ਟੇਢੀ ਕਰਨੀ ਪੈਂਦੀ ਆ।
ਮੰਮੀ ਨੂੰ ਵੀ ਘੁੱਟ ਦੇ ਦੂੰਗਾ ਚਾਹ, ਚੱਲ ਪੀ ਲੂਗੀ ਮੰਮੀ। ਜਾਗ ਜਾ।
ਥੋੜਾ ਹੀ ਗੁੰਨ ਲੈਨੇ ਆ, ਬਾਅਦ ਚ ਆਪੇ ਮੰਮੀ ਕਰਦੀ ਰਹੂਗੀ। ਛੇਤੀ ਛੇਤੀ ਗੁੰਨ ਲੈਣਾ ਵਾ। ਜੇ ਸੀਰਤ ਉੱਠ ਗਈ ਨਾ, ਕੋਈ ਕੰਮ ਨਹੀਂ ਇਹਨੇ ਕਰਨ ਦੇਣਾ, ਰੋਈ ਜਾਣਾ ਵੀ ਮੈਨੂੰ ਚੁੱਕ ਲਾ। ਹੁਣ ਤੇ ਟਿਕੀ ਆ। ਓਏ ਹੋਏ, ਕਿਤੇ ਕੰਮ ਵੀ ਸੌਖਾ ਵਾ ਕਰਨਾ। ਪੌਣੇ ਦਾ ਵੀ ਪਤਾ ਨਹੀਂ ਉਹ ਕਿੱਥੇ ਦੇ ਵਿੱਚ ਵੀ ਹੈ ਨਹੀਂ। ਦੁੱਧ ਕਾਹਦੇ ਨਾਲ ਪਾਵਾਂ? ਚਾਹ ਉਬਲ ਗਈ ਆ, ਡੁੱਲ ਗਿਆ ਈ। ਕਿਹਨੂੰ ਦੋਸ਼ ਦਵਾਂ ਮੈਂ? ਕੀ ਆ ਭਗਵਾਨ ਨੇ, ਕਿੱਥੇ ਜਾ ਕੇ ਤੂੰ ਬਹਿ ਗਈ ਆ ਦੱਸ? ਆ ਕੋਈ ਕਦੀ ਮੈਨੂੰ ਟੈਨਸ਼ਨ ਹੀ ਨਹੀਂ ਪਈ, ਆਹ ਤੇ ਕੰਮ ਮੈਨੂੰ ਕਰਨੇ ਨਹੀਂ ਸੀ ਪਏ। ਆ ਰੱਬ ਵੀ ਨਾ ਮੇਰੇ ਕੋਲੋਂ ਲੇਖਾ ਲੈਣ ਡਿਆ ਵਾ। ਚੱਲ ਬੰਦੇ ਤੇ ਪਈ ਆ, ਕਹਿੰਦੇ ਹੁੰਦੇ ਆ ਬੰਦਾ ਹੀ ਭੁਗਤਦਾ ਵਾ, ਭੁਗਤਣਾ ਪੈਣ ਡਿਆ ਮੈਨੂੰ। ਹੁਣ ਵੇਖਾਂ ਇਹਨੂੰ ਵੀ ਸਾਫ਼ ਕਰਾਂ, ਮੰਮੀ ਨੂੰ ਚਾਹ ਵੀ ਦੇਵਾਂ, ਰੋਟੀ ਵੀ ਪਕਾਵਾਂ ਤੇ ਸੀਰਤ ਲਈ ਦੁੱਧ ਵੀ ਗਰਮ ਹੋਣ ਡਿਆ ਵਾ। ਕੀ ਆ, ਜੇ ਤੂੰ ਕਿਤੇ ਅੱਜ ਹੁੰਨੀ ਨਾ ਤੇ ਮੈਨੂੰ ਆਹ ਕੰਮ ਨਾ ਕਰਨੇ ਪੈਂਦੇ, ਨਾ ਮੈਨੂੰ ਆਟਾ ਗੁੰਨਣਾ ਪੈਂਦਾ, ਨਾ ਮੈਨੂੰ ਹੱਥ ਲੂਣੇ ਪੈਂਦੇ।
ਕਿਤੇ ਉਹ ਵੀ ਵਿਚਾਰੀ ਉਹਨੂੰ ਕੀ ਵੱਡੀ ਹੋਊ ਤੇ ਕਿਹਨੂੰ ਮਾਂ ਕਹੂਗੀ, ਕੀ ਕਰੂਗੀ? ਬੜਾ ਔਖਾ ਹੋ ਗਿਆ। ਮੈਂ ਸੋਚਾਂ, ਸੋਚ ਸੋਚ ਕੇ ਕੀ ਕਰਾਂ? ਉਹ ਕਹਿੰਦੇ ਹੁੰਦੇ ਆ ਵੀ ਸੋਚਿਆ ਵੀ ਬਿਮਾਰ ਹੋ ਜਾਂਦਾ ਬੰਦਾ। ਜੇ ਮੈਂ ਕਿਤੇ ਬਿਮਾਰ ਪੈ ਗਿਆ ਨਾ, ਮੇਰੀ ਧੀ ਨੂੰ ਕਿੰਨੇ ਵੇਖਣਾ ਵਾ? ਰੱਬਾ, ਇਦਾਂ ਕਿਸੇ ਨਾਲ ਨਾ ਹੋਵੇ ਕਿਤੇ। ਵਿਚਾਰੀ ਨੇ ਤੇ ਅੱਖਾਂ ਖੋਲ ਕੇ ਆਪਣੀ ਮਾਂ ਨੂੰ ਵੀ ਨਹੀਂ ਵੇਖਿਆ। ਰੱਬ ਨੇ ਪਤਾ ਨਹੀਂ ਮੇਰੇ ਕੋਲੋਂ ਕਿਹੜੇ ਜੁੱਗਾਂ ਦਾ ਵੈਰ ਲਿਆ ਈ ਓ। ਓਹੋ, ਚਾਹ ਵੀ ਉੱਬਲ ਚੱਲੀ ਸੀ ਉਹ। ਇੱਦਾਂ ਕਰਦਾ, ਰੋਟੀਆਂ ਵੀ ਛੇਤੀ ਛੇਤੀ ਦੋ ਚਾਰ ਲਾ ਹੀ ਲੈਣਾ ਵਾ, ਜਦੋਂ ਤੱਕ ਨਾ ਦੁੱਧ ਨੂੰ ਉਬਾਲਾ ਆਉਂਦਾ, ਫਿਰ ਮੈਂ ਮੰਮੀ ਨੂੰ ਚਾਹ ਵੀ ਫੜਾਵਾਂ।
ਲੱਗਦਾ ਵਾ ਰੋਟੀਆਂ ਲਾਉਣ ਡੈ ਪਿਆ ਵਾ। ਮੈਂ ਵੀ ਲੱਗਦੇ ਹੱਥ ਕਵਾਂ ਮੇਰੀਆਂ ਵੀ ਦੋ ਲਾ ਦੇ, ਮੇਰੇ ਕੋਲ ਕਿਹੜਾ ਉੱਠਿਆ ਜਾਣਾ ਵਾ। ਤੇ ਸੂਤਰ ਵੀ ਇਹਨੇ ਏਦਾਂ ਆਉਣਾ ਵਾ, ਓਦਾਂ ਕਿੱਥੇ ਆਉਣਾ ਵਾ। ਸਾਬੀ ਪੁੱਤ, ਰੋਟੀ ਲਾਉਣ ਡਿਆ, ਮੇਰੇ ਵੀ ਦੋ ਫੁਲਕੇ ਲਾ ਦੀ।
ਮੰਮੀ ਕੋਈ ਗੱਲ ਨਹੀਂ, ਲਾ ਲੈਣਾ ਵਾ। ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਦੋ ਰੋਟੀਆਂ ਹੀ ਆ। ਮੰਮੀ ਦੀਆਂ ਪਕਾਈਆਂ ਖਾਈਦੀਆਂ ਵਾ ਪਹਿਲਾਂ। ਹਾਂ, ਹੁਣ ਜੇ ਪਕਾ ਕੇ ਦੇਣੀਆਂ ਵੀ ਪੈਣ ਤੇ ਕੋਈ ਗੱਲ ਨਹੀਂ, ਲਾ ਲੈਂਦੇ ਆ। ਵੇਖ ਲਾ ਭਗਵਾਨ ਨੇ, ਉੱਦਾਂ ਮੈਂ ਰੋਟੀਆਂ ਗੋਲ ਲਾ ਲਈ ਨਹੀਂ। ਜੇ ਕਿਤੇ ਤੂੰ ਹੁੰਦੀ ਨਾ, ਤੂੰ ਵੇਖ ਕੇ ਬੜਾ ਖੁਸ਼ ਹੋਣਾ ਹੈ, ਪ੍ਰਾਊਡ ਫੀਲ ਕਰਨਾ ਹੈ ਕਿ ਮੇਰਾ ਘਰ ਵਾਲਾ ਗੋਲ ਰੋਟੀਆਂ ਲਾ ਲੈਂਦਾ ਵਾ। ਪਰ ਤੇਰੇ ਹੁੰਦਿਆਂ ਮੈਨੂੰ ਕਿਹੜੀ ਲੋੜ ਪੈਂਦੀ? ਮੈਂ ਵੀ ਨਾ ਐਵੇਂ ਗੱਲਾਂ ਕਰਦਾ ਰਹਿਣਾ ਇਕੱਲਾ ਹੀ, ਪਰ ਮੈਂ ਇਕੱਲਾ ਗੱਲਾਂ ਥੋੜੀ ਕਰਦਾ ਵਾਂ। ਮੈਂ ਤੈਨੂੰ ਯਾਦ ਕਰਕੇ ਗੱਲਾਂ ਕਰਦਾ ਵਾਂ।
ਲੈ ਉੱਠ ਗਈ ਹੁਣ, ਕਿੱਦਾਂ ਡਈ ਸੰਘ ਪਾੜਨ। ਇੰਨਾ ਸੰਘ ਕਿਤੇ ਜਾਲਾ ਕੱਢਿਆ ਸਾਰਾ ਕਿਤੇ ਇਹਦੇ ਗਲ ਚੋਂ। ਸਾਬੀ ਨੇ ਵੀ ਅੰਦਰੋਂ ਆਵਾਜ਼ਾਂ ਦੇ ਤੀ, ਮੈਂ ਕਹਿਣਾ ਮੰਮੀ ਫੜ ਲਾ ਇਹਨੂੰ। ਮੈਂ ਨਹੀਂ ਫੜਨੀ, ਰੋਂਦੀ ਰਹੇ ਰੋਂਦੀ ਨਹੀਂ, ਮੇਰੇ ਕੋਲ ਨਹੀਂ ਉੱਠਿਆ ਜਾਂਦਾ, ਮੈਂ ਤਾਂ ਕੰਬਲ ਵਲੇਟ ਕੇ ਸੌਂ ਚੱਲੀ।
ਉੱਠ ਗਈ ਉਹ ਸੀਰਤ।
ਹਾਂ, ਮੇਰੀ ਸਿਆਣੀ ਧੀ ਰੋ ਰਾ ਕੇ ਆਪੇ ਹੀ ਚੁੱਪ ਕਰ ਗਈ ਆ। ਆਖਾਂ ਓ ਵਾਹਿਗੁਰੂ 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 ਵਾਹਿਗੁਰੂ। ਮੈਂ ਦੁੱਧੂ ਪਿਆਲਦਾ ਆਪਣੇ ਪੁੱਤ ਨੂੰ। ਆਖਾਂ ਇਹ ਸੋਹਣੀ ਧੀ ਆ ਸਾਡੀ। ਵੇਖ ਲਾ ਸੀਰਤ, ਤੇਰੀ ਦਾਦੀ ਨੇ ਉੱਠ ਕੇ ਆਈ ਤੈਨੂੰ ਚੁੱਕਣ। ਤੇਰੀ ਦਾਦੀ ਵੇਖ ਲਾ ਕੀ ਕਰਦੀ ਆ। ਥੋੜ੍ਹਾ ਜਿਹਾ ਉਹਨੂੰ ਸਮਝਾ ਦੇ, ਕਹਿ ਦਾਦੀ ਅੰਮਾ ਮੈਨੂੰ ਚੁੱਕ ਲਿਆ ਕਰੋ। ਹੈਂ, ਚੁੱਕਦੀ ਨਹੀਂ ਹੈ ਦਾਦੀ? ਨਹੀਂ ਚੁੱਕਦੀ। ਸੀਰਤ, ਤੂੰ ਇੰਨੀ ਤੇ ਪਿਆਰੀ ਆ, ਮੇਰੀ ਧੀ ਕਿੰਨੀ ਸੋਹਣੀ ਆ। ਪਤਾ ਨਹੀਂ ਤੇਰੀ ਦਾਦੀ ਨੂੰ ਕਿਉਂ ਨਹੀਂ ਤੇਰੇ ਤੇ ਪਿਆਰ ਆਉਂਦਾ। ਹੈਂ, ਜਿੱਦਾਂ ਤੂੰ ਨਹੀਂ ਨਾ ਮੈਨੂੰ ਸਤਾਉਂਦੀ, ਇੱਦਾਂ ਤੇਰੀ ਮੰਮਾ ਨੇ ਵੀ ਨਹੀਂ ਸਤਾਇਆ। ਸੀਰਤ, ਦੁੱਧ ਪੀ ਕੇ ਫੇਰ ਨੀਨੀ ਕਰ ਲਿਓ, ਠੀਕ ਆ? ਨੀਨੀ ਕਰਨੀ ਆ? ਹਾਂ ਹਾਂ, ਲੀਲਾ ਨੀਨੀ ਕਰਨ ਵੀ ਲੱਗ ਪਈ ਆ। ਚੱਲ ਸੋ ਜਾਓ, ਲੁਕ ਜਾਓ। ਚੱਲ ਮੈਂ ਪੋਤੇ ਸੌ ਜਾਓ। ਚੱਲ ਮੈਂ ਆਪਣੀ ਧੀ ਨੂੰ ਸਵਾਲ ਕੇ ਨਾ ਨਾਲੇ ਚਾਹ ਪੀ ਲੂੰਗਾ ਥੋੜੀ ਜੀ, ਨਾਲੇ ਰੋਟੀਆਂ ਖਾ ਲੂੰਗਾ। ਠੀਕ ਆ, ਸੋ ਜਾਓ। ਹੂੰ ਹੂੰ।